ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦਾ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਵੀ ਮਿੱਤਰੋ, ਆਪਣੇ ਤੁਸੀਂ ਹੱਥ 'ਚ ਦੇਖ ਰਹੇ ਆ ਛਤਰੀਆਂ, ਆਪਾਂ ਬੰਨ੍ਹਦੇ ਆ ਜਾਨਵਰ, ਫਟੋ ਫਟ ਚੱਲ ਗਏ, ਕੁੱਕੜ ਛੱਡ ਚੱਲੀਏ। ਆਂਡਾ ਬਾਈ ਦਿੱਤਾ ਪਿਆ, ਦੇਖ ਲਓ। ਅੱਜ ਤੁਸੀਂ ਲਾਈਵ ਚੈੱਕ ਕਰੋ, ਤੁਹਾਡੇ ਸਾਹਮਣੇ ਖੁੱਡਾ ਖੋਲਿਆ ਮੈਂ, ਆਹ ਚੱਕ ਲਿਆ ਬਾਈ ਆਂਡਾ। ਠੀਕ ਹੈ, ਇਹ ਆਪਾਂ ਸੇਵ ਕਰ ਦਿੰਨੇ ਆ, ਇੱਥੋਂ ਚੱਕ ਲਾਂਗੇ ਬਾਅਦ ਚ ਯਾਰ। ਇਹ ਕਿਹੜਾ ਉੱਪਰ ਚੜ੍ਹਦੇ, ਚੜ੍ਹ ਜਾਂਦੇ ਵੈਸੇ, ਹੁਣ ਤੋੜਦੇ ਚੜ੍ਹਦੇ ਨਹੀਂ, ਤੋੜਨਾ ਹੁੰਦਾ ਇਹਨੇ ਹੁਣੀ ਤੋੜ ਦੇਣਾ ਸੀਗਾ। ਆਹ ਚੱਕ ਲਈਆਂ ਬਾਈ ਛਤਰੀਆਂ, ਚੱਲਦੇ ਆ ਉੱਪਰ ਉੱਪਰ, ਜਾਨਵਰ ਬੰਨ੍ਹਦੇ ਆ ਬਾਈ। ਇੱਥੇ ਨਾ ਵਿੰਗਾ ਕਬੂਤਰ ਇੱਕ ਆ ਗਿਆ। ਓਏ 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 ਓਏ, ਹੋ ਜਾ ਕੇ ਡਿੱਗ ਪਿਆ ਯਾਰ, ਕਰੋਨਾ ਪਾਜ਼ੀਟਿਵ ਪਤਾ ਨਹੀਂ ਕਿਹਦਾ ਵਾ। ਇਹਨੂੰ ਭਜਾਉਂਦੇ ਆ, ਖੜ੍ਹ ਜਾਓ। ਆਪਣੇ ਕਬੂਤਰ ਹਜੇ ਨਾ ਬਾਹਰ ਕੱਢ ਕੇ ਇਹਨੂੰ ਭਜਾ ਕੇ ਆਉਂਦੇ ਆ। ਵਿੰਗਾ ਕਬੂਤਰ ਆ ਯਾਰ, ਮੇਰੇ ਤਾਂ ਪਤਾ ਅੰਦਰੋਂ ਸਾਹ ਚ ਆ ਗਏ। ਆਓ ਵੀਰਾ, ਕਰੋਨਾ ਪਾਜ਼ੀਟਿਵ ਆ ਬਾਈ। ਲੋਕ ਯਾਰ ਛੱਡ ਦਿੰਦੇ ਐ, ਚੱਲ ਲੈ ਆਏ ਆ ਇਹਦਾ ਕੰਮ ਲੈ। ਓਹੋ ਦੱਸ ਯਾਰ ਕੀ ਕਰਾਂ ਦਾ ਹੁਣ ਮੈਂ। ਆਪਣੇ ਕਬੂਤਰ ਫੁੱਲ ਡਰੇ ਬੈਠੇ ਬਈ ਅੰਦਰ, ਦੇਖੋ ਆਓ ਦੇ ਕਿਵੇਂ ਝਾਕਦੇ, ਧੌਣਾ ਚੱਕੀ ਬੈਠੇ ਆ। ਕੀ ਕਰਾਂ ਬਾਈ ਹੁਣ ਇਹਦਾ ਯਾਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹਨੂੰ ਹੁਣ ਡਾਉਣਾ ਤਾਂ ਪੈਣਾ ਹੀ ਨਹੀਂ, ਆਪਣੇ ਕਬੂਤਰ ਉਧਰ ਤਾਂ ਬਾਜ਼ੀਆਂ ਸਿਰ ਤੇ। ਚੱਲ ਭੱਜ ਜਾ, ਉਹ ਜਾ ਜਾ ਇੱਧਰ ਹੀ ਲੰਘ ਲੁੰਘ ਜਾ ਕੇ ਹੈ ਮਾਮਟੀ ਚ ਨਾ ਵੜ ਜੀ, ਭੱਜ ਜਾ ਚੱਲ। ਉਹ ਜਾ ਉੱਡ ਜਾ ਉੱਡ ਜਾ ਹੈ। ਜੇ ਬਈ ਮੈਂ ਹੱਥ ਲਾਇਆ ਤਾਂ ਵੀ ਔਖਾ। ਲਓ ਬਾਈ, ਕੇਰਾਂ ਤਾਂ ਮੈਂ ਭਜਾਤਾ, ਚੱਲਦੇ ਆਂ ਆਪਾਂ ਉੱਪਰ, ਆਪਾਂ ਆਪਦੇ ਕਬੂਤਰ ਬੰਨ੍ਹਗੇ। ਇਹ ਬਾਈ ਲੋਕਾਂ ਦੀ ਬਾਹਲੀ ਮਾੜੀ ਗੱਲ ਆ ਯਾਰ, ਹਨਾ, ਐਂ ਛੱਡ ਦਿੰਦੇ ਆ ਮੁੜ ਕੇ, ਗਲਤ ਗੱਲ ਆ। ਇੱਥੋਂ ਫੜਦੇ ਆ ਬੱਚਾ, ਆਹ ਤੇ ਬੈਠਾ ਆਪਣਾ ਜਿਹੜਾ ਉਹ ਆਇਆ ਵਾ, ਇਹਨੂੰ ਬੰਨ੍ਹ ਦਿੰਨੇ ਆਪਾਂ। ਆਹ ਫੜ ਲਿਆ, ਇੱਥੇ ਬੰਨ੍ਹਦੇ ਆ। ਆਹ ਲਓ ਬਾਈ, ਓਏ ਇੱਥੇ ਬਹਿ ਜਾ, ਰੱਸੀ ਦੀ ਟਾਈਟ ਕਰ ਦਿੰਦਾ ਮੈਂ, ਗੰਢ ਦੇ ਦਿੰਦਾ ਹੱਥ ਥੋੜ੍ਹੀ ਜਿਹੀ, ਕਿਉਂਕਿ ਨਾ ਇਹ ਨਹੀਂ ਭੱਜਦਾ ਵਾ। ਲਓ ਵੀ ਬਾਈ, ਆਹ ਬੰਨ੍ਹਤਾ ਆਪਾਂ, ਇਹਨੂੰ ਚੱਕ ਦਿੰਦੇ ਛਤਰੀ ਤਾਂ, ਦੂਜੀਆਂ ਛਤਰੀਆਂ ਲਾਉਂਦੇ ਆ। ਛਤਰੀਆਂ ਮੈਂ ਲਿਆਂਦੀਆਂ ਨਾ, ਹੋ ਪੰਗਾ। ਹਾਂ ਲਓ ਵੀ ਬਾਈ, ਅਗਲੇ ਦੋ ਕਬੂਤਰ ਕੱਢ ਲਿਆਂਦੇ ਆਪਾਂ, ਇਹਨਾਂ ਨੂੰ ਵੀ ਜਲਦੀ ਜਲਦੀ ਬੰਨ੍ਹ ਦਿੰਦੇ, ਹੋਰ ਨਾ ਹੱਥੋਂ ਨਿਕਲ ਜਾਣ। ਲਓ ਬਾਈ, ਆਹ ਵੀ ਲਾ ਦਿੰਦੇ ਆ ਛਤਰੀ ਆਪਾਂ, ਦੋ ਛਤਰੀਆਂ ਟੰਗ ਤੀਆਂ। ਆਹ ਹੈਗੀ ਆ ਲਾਸਟ ਛਤਰੀ। ਓਏ ਬੈਠਾ ਰਹਿ, ਕੀ ਚੱਕਰ ਆ ਤੈਨੂੰ? ਇਹ ਬਾਈ ਮੈਂ ਨਾ ਉਹ ਕਰਤਾ, ਗੰਢ ਦੇਤੀ, ਖੋਲ ਲੈਨੇ ਯਾਰ, ਰੱਸੀ ਦੀ ਕਿਹੜਾ ਢਿੱਲੀ ਕਰਨੀ ਪੈਣੀ, ਕੱਸ ਦਈਏ ਰੱਸੀ ਨਾ। ਮੈਂ ਜ਼ਿਆਦਾ ਕੱਸਤੀ ਇਹਦੀ, ਵੱਡੀ ਵਾਲੀ ਸੀਗੀ, ਟਾਈਟ ਕਰਤੀ ਤੇ ਉਹ ਜ਼ਿਆਦਾ ਹੋ ਗਈ। ਹੁਣ ਉਹ ਚੂੜੀ ਨਹੀਂ ਘੁੰਮਦੀ, ਛਤਰੀ ਕਸੀ ਨਹੀਂ ਜਾਂਦੀ, ਤੇ ਉਹ ਆਪਾਂ ਖੋਲ੍ਹ ਲਗੇ। ਠੀਕ ਹੈ ਬਾਈ। ਤੇ ਆਹ ਦੇਖੋ ਕਬੂਤਰ ਇਹ ਆਪਣੇ ਜਿਹੜੇ ਕੱਢਣੇ ਆ, ਪਹਿਲਾਂ ਬਾਜੀ ਛੱਡਣੇ ਆ, ਉਹ ਦੋਨੇ ਆਪਾਂ ਬਿਠਾਤੇ ਆ। ਇੱਕ ਉਹ ਵਾਲੀ ਛਤਰੀ ਤੇ ਆ, ਇੱਕ ਪੱਠਾ ਇੱਧਰ ਬਿਠਾਇਆ ਵਾ। 2 ਘੰਟੇ ਹਨਾ ਬਿਠਾ ਦਿੰਨੇ ਇਹਨਾਂ ਨੂੰ, ਫਿਰ ਲਾ ਦਾਂਗੇ। ਲਓ ਵੀ ਬਾਈ, ਤੀਜੀ ਵੀ ਛਤਰੀ ਟੰਗਤੀ। ਠੀਕ ਹੈ ਜੀ, ਇਹਨਾਂ ਨੂੰ ਬੈਠੇ ਰਹਿਣ ਦਿੰਨੇ ਆਪਾਂ। ਤੇ ਬਾਕੀ ਖੁੱਡੇ ਵਾਲੇ ਬੱਚੇ ਬੁੱਚੇ ਚੈੱਕ ਕਰੋ। ਛੋਲੇ ਛਾਲੇ ਆਪਾਂ ਸਾਰਿਆਂ ਨੂੰ ਦਿੰਨੇ ਆ ਬਾਈ। ਆਹ ਦੇਖ ਲਓ ਇੱਧਰ, ਉਹ ਆਪਣੇ ਗੁਲਾਬੋ ਹੋਣੀ, ਬਾਕੀ ਇੱਧਰ ਦੂਸਰੇ ਕਬੂਤਰ ਬੈਠੇ ਆ। ਤੇ ਆਹ ਪੱਠੀਆਂ ਨੇ ਇੱਧਰ ਆਂਡੇ ਲਾ ਲਏ ਯਾਰ ਫੇਰ। ਓਏ ਪਾਸੇ ਦੋ ਦਾ ਇਹ, ਇੱਕ ਦੋ ਥੱਲੇ ਇਹਨਾਂ ਦੇ ਹੀ ਆ ਦੋਨਾਂ ਦੇ, ਇਹ ਆਪਸ ਵਿੱਚ ਮਿਲੀਆਂ ਹੋਈਆਂ। ਤੇ ਬਾਈ ਸਫਾਈ ਵੀ ਆਪਾਂ ਕਰਾਂਗੇ। ਠੀਕ ਹੈ ਜੀ। ਆਹ ਬੱਚੇ ਦੋਨੇ ਗਿੱਜ ਗਏ, ਇੱਕ ਕਾਲੀ ਪੂਛ ਦਾ ਸ਼ਾਹ ਅੱਖਾਂ ਤੇ ਇੱਕ ਉਹ ਗੁਲਾਬੀ ਪੂਛ ਦਾ ਸ਼ਾਹ ਅੱਖੇ, ਦੋਨੇ ਜਣੇ ਪੱਕੇ ਹੋ ਗਏ ਘਰ ਦੇ। ਮੈਂ ਛਤਰੀ ਲਾ ਕੇ ਵੀ ਉਡਾ ਕੇ ਦੇਖਿਆ ਇਹਨਾਂ ਨੂੰ, ਆ ਜਾਂਦੇ ਆ ਬਾਈ। ਕੁੰਡਾ ਆਪਾਂ ਲਾ ਦਈਏ। ਤੇ ਇੱਕ ਬਾਈ ਨੇ ਕਮੈਂਟ ਕੀਤਾ ਸੀਗਾ ਹਨਾ, ਉਹ ਕਹਿੰਦਾ ਵੀ ਬੱਚੇ 45 ਦਿਨਾਂ ਦੇ ਬਾਈ, 45 ਦਿਨਾਂ ਦੇ ਥੋੜ੍ਹੇ ਸੀਗੇ ਬੱਚੇ ਜਿਹੜੇ ਉਡਾਲੇ ਨਾ, ਛੋਟੇ ਸੀ ਅਜੇ। ਘੱਟੋ ਘੱਟ ਪਤਾ ਤੁਸੀਂ ਕੀ ਕਰਨਾ ਵਾ ਬੱਚਿਆਂ ਨੂੰ, ਜਦੋਂ ਬੱਚੇ ਹੋ ਗਏ 1.5 ਕੁ ਮਹੀਨੇ ਦੇ, ਠੀਕ ਹੈ ਜੀ, ਡੇਢ ਪੌਣੇ 2 ਮਹੀਨੇ ਦੇ, ਨਹੀਂ ਤਾਂ ਯਾਰ ਜਦੋਂ ਸਾਰਿਆਂ ਨਾਲੋਂ ਵਧੀਆ ਨਾ, ਜਦੋਂ ਬਾਈ ਬੱਚੇ, ਇੱਕ ਮਿੰਟ ਇਹ ਲਾ ਲਗੇ ਇੱਥੇ, ਜਦੋਂ ਬੱਚੇ ਚੱਲਣ ਲੱਗ ਗਏ ਨਾ, ਤੇ ਉਦੋਂ ਹੀ ਬਾਈ ਪਤਾ ਕੀ ਕਰੋ, ਛਤਰੀ 'ਤੇ ਬਿਠਾਉਣ ਲੱਗ ਜਾਓ। ਨਿੱਕੀ ਜਿਹੀ ਢਾਂਗੀ ਲਾ ਕੇ 2-3 ਫੁੱਟ ਦੀ, ਇੰਨੀ ਕੁ ਲਾ ਕੇ ਨਾ, ਆਹ ਦੇਖੋ ਇੱਧਰ ਸਨਸੈਟ ਹੋਈ ਜਾਂਦਾ ਹੁਣ, ਤੇ ਉਹ ਲਾ ਕੇ ਉਹਦੇ ਉੱਤੇ ਬਿਠਾਓ। ਤੇ ਜਦੋਂ ਤੁਰਨ ਲੱਗ ਜੇ ਬੱਚਾ, ਉਦੋਂ ਪਹਿਲਾਂ ਨਹੀਂ, ਤੁਰਨ ਲੱਗ ਜੇ, ਠੀਕ ਹੈ ਜੀ, ਫਿਰ ਉਦੋਂ ਇੱਕ ਛਤਰੀ 'ਤੇ ਬਿਠਾਉਣਾ ਵਾ। ਜਦੋਂ ਉਹ ਬੱਚਾ ਤੁਹਾਨੂੰ ਪਤਾ ਲੱਗਾ ਛਤਰੀ ਤੋਂ ਥੱਲੇ ਛਾਲ ਮਾਰ ਜਾਂਦਾ, ਉਦੋਂ ਆਪੋਜੀਟ ਉਹਦੇ ਇੱਕ ਹੋਰ ਛਤਰੀ ਲਾਓ, ਜਿਵੇਂ ਆਪਣੀ ਲਾਈ ਵੀ ਆ। ਆ ਰਿਹਾ ਪੋਲ ਇੱਕ, ਇੱਕ ਪੋਲ ਹੋ ਰਿਹਾ, ਐਂ ਲਾਓ ਫਿਰ, ਤੇ ਬੱਚਾ ਉੱਡੂਗਾ, ਇੱਧਰਲੀ ਛਤਰੀ 'ਤੇ ਬੈਠੂਗਾ, ਇੱਧਰੋਂ ਉੱਡੂਗਾ, ਉੱਧਰਲੀ ਛਤਰੀ 'ਤੇ ਬੈਠੂਗਾ। ਪਹਿਲਾਂ ਉਹਨੂੰ ਜਾਲਾਂ 'ਚ ਪਾਈ ਚੱਲੋ ਛੋਟੇ ਹੁੰਦੇ ਨੂੰ ਬਾਈ, ਬਿੱਲੀ ਤੋਂ ਬਚਾ ਰੱਖੋ। ਜਾਂ ਜੇ ਛਤਰੀ 'ਤੇ ਬਿਠਾਉਣਾ ਨਾ, ਜਿਵੇਂ ਤੁਹਾਨੂੰ ਮੈਂ ਪਹਿਲਾਂ ਕਿਹਾ, ਤਾਂ ਫਿਰ ਵੀ ਬਾਈ ਤੁਸੀਂ ਕੋਲੇ ਰਹੋ, ਛੱਡ ਕੇ ਇਹਨੂੰ ਕਿਤੇ ਨਾ ਜਾਇਓ, ਕਿਉਂਕਿ ਮੇਰੇ ਨਾਲ ਹੋਈ ਵੀ ਹੈ। ਜਦੋਂ ਆਹ ਖੁੱਡਾ ਬਣਾਉਂਦੇ ਸੀ ਨਾ ਆਪਾਂ, ਤੇ ਬਾਈ ਉੱਤੇ ਬੈਠੇ ਸੀਗੇ ਬੱਚੇ, ਇਹਨਾਂ ਦੀ ਛੱਤ ਨਹੀਂ ਸੀ ਪਾਈ, ਤੇ ਬਿੱਲੀ ਆਈ ਬਈ, ਧੌਣਾਂ ਖਾ ਗਈ ਬੱਚਿਆਂ ਦੀਆਂ। ਮੈਂ ਇੱਕ ਸਕਿੰਟ ਲਈ ਥੱਲੇ ਉਤਰਿਆ, ਇੱਕ ਸਕਿੰਟ ਲਈ ਬਸ, ਉਹਨੇ ਜੀ ਕੰਮ ਕਰ ਗਈ। ਪਤਾ ਨਹੀਂ ਉਹਨੇ ਖਣੀ ਤੱਕੀ ਜਾਂਦੀ ਸੀਗੀ ਕਦੋਂ ਇਹ ਜਾਵੇ ਤੇ ਕਦੋਂ ਕਾਂਡ ਕਰੀਏ। ਐਂ ਹੋਈ ਬਾਈ, ਤਾਂ ਹੀ ਤੁਹਾਨੂੰ ਕਹਿੰਦਾ ਵੀ ਛੱਡ ਕੇ ਨਾ ਜਾਇਓ।
ਤੇ ਕੱਲ੍ਹ ਨੂੰ ਭਾਪੇ ਨੇ ਲਾਉਣਾ ਜਿੰਨੇ ਵੀ ਕਬੂਤਰ ਬਚੇ ਵੇ ਆ ਸਾਰੇ ਹਨਾ, ਕਬੂਤਰ ਕਬੂਤਰ ਸਾਰਿਆਂ ਦੇ ਰੰਗ ਲਾਉਣਾ ਤੇ ਵਲੌਗ ਆਊਗਾ, ਦੇਖਿਓ ਤੁਸੀਂ। ਤੇ ਇੱਕ ਬਾਈ ਜਿਹੜੇ ਕਹਿੰਦੇ ਸੀਗੇ ਵੀ ਸੀਲ ਕੁੱਕੜ ਲਿਆਓ, ਸੀਲ ਕੁੱਕੜ ਲਿਆਓ, ਬਾਈ ਖੁੱਡਾ ਪਾ ਲਈਏ ਪਹਿਲਾਂ ਆਪਾਂ। ਸੀਲ ਕੁੱਕੜ ਪੁੱਛੇ ਵੇ ਆ, ਚੂਚੇ ਮਿਲ ਜਾਂਦਾ ਸਾਰਿਆਂ ਨਾਲੋਂ ਵਧੀਆ। ਆਪਾਂ ਬਰੀਡ ਤਿਆਰ ਕਰਾਂਗੇ, ਫਿਰ ਆਪ ਆਪਣੇ ਕੋਲੇ ਉਹ ਬਰੀਡਿੰਗ ਕਰਨਗੇ, ਆਂਡੇ ਧਰਨਗੇ, ਬੱਚੇ ਕਢਾਵਾਂਗੇ। ਆ ਕਿ ਯਾਰ ਇਹਨਾਂ ਚੋਂ ਨਹੀਂ ਕੋਈ ਨਾ, ਆਪਣੀਆਂ ਦੇਸੀ ਮੁਰਗੀਆਂ ਚੋਂ ਨਾ ਕੋਈ ਮੁਰਗੀ ਨਾ ਸੇਵਾ ਨਹੀਂ ਮੰਗਦੀ ਬਾਈ। ਜੇ ਇਹਨਾਂ ਚੋਂ ਕੋਈ ਸੇਵਾ ਮੰਗ ਲੇ ਨਾ ਬਾਈ, ਤੇ ਫਿਰ ਆਪਾਂ ਸੌਖਾ ਹੋ ਜੂ ਆਪਾਂ ਨੂੰ। ਫਿਰ ਆਪਾਂ ਸੀਲ ਦੇ ਕਿਤੋਂ ਵੀ ਆਂਡੇ ਲੈਣਗੇ, ਆਂਡੇ ਸੌਖੇ ਮਿਲ ਜਾਣਗੇ, ਵੱਡੇ ਜਾਨਵਰ ਘੱਟ ਮਿਲਦੇ ਆ। ਠੀਕ ਹੈ ਜੀ। ਤੇ ਬਾਕੀ ਜੇ ਤੁਹਾਨੂੰ ਮੈਂ ਉੱਦਣ ਵੀ ਕਿਹਾ ਸੀ ਬਰੀਡ ਲੈਣੀ ਆਪਾਂ ਵਧੀਆ ਤਕੜੀ ਜਿਹੀ ਨਸਲ ਲੈ ਕੇ ਆਵਾਂ। ਲੜਾਉਣ ਦਾ ਤਾਂ ਐਵੇਂ ਤੁਹਾਨੂੰ ਮੈਂ ਕਹਾਂ ਯਾਰ ਮੈਨੂੰ ਸ਼ੌਂਕ ਹੈ ਨਹੀਂ ਗਾ ਹਨਾ, ਮੇਰੇ ਤੋਂ ਉਹ ਚੀਜ਼ਾਂ ਦੇਖੀਆਂ ਨਹੀਂ ਜਾਂਦੀਆਂ, ਐਵੇਂ ਲੜਦੇ ਖੂਨ ਖਾਨ ਜਾਂ ਨਿਕਲਦਾ, ਤੇ ਉਹ ਕੰਮ ਤਾਂ ਨਹੀਂ ਆਪਾਂ ਕਰਾਉਣਾ, ਆਪਾਂ ਤਾਂ ਸ਼ੌਂਕ ਨੂੰ ਰੱਖਣੇ ਆ। ਆਪਣੇ ਕੋਲੇ ਜਗ੍ਹਾ ਦੀ ਕਮੀ ਆ, ਨਹੀਂ ਤਾਂ ਯਾਰ ਮੇਰੀ ਨਾ ਇੱਕ ਬਚਪਨ ਤੋਂ ਰੀਝ ਆ ਬਾਈ, ਫਾਰਮ ਬਣਾਉਣਾ ਆਪਾਂ, ਮੱਝਾਂ, ਗਾਵਾਂ, ਘੋੜੇ, ਬੱਕਰੀਆਂ, ਸਾਰੀਆਂ ਟੌਪ ਟੌਪ ਦੇ ਬਰੀਡ, ਜਿੰਨੀਆਂ ਵੀ ਬਰੀਡਾਂ ਯਾਰ ਲਗਭਗ ਟਰਕੀ ਟੁਰਕੀ ਸਾਰੀਆਂ ਬਰੀਡਾਂ ਲਿਆਵਾਂਗੇ। ਜਿੰਨੇ ਆਪਣੀ ਛੱਤ ਦੇ ਸ਼ੌਂਕ ਪੂਰੇ ਹੋ ਸਕੇ ਉਹ ਤਾਂ ਕਰਨੇ ਹੀ ਕਰਨੇ ਆ, ਠੀਕ ਆ। ਬਾਕੀ ਜਦੋਂ ਕਦੇ ਜਗ੍ਹਾ ਮਿਲ ਗਈ ਨਾ, ਫਾਰਮ ਬਣਾਇਆ ਆਪਾਂ ਤਾਂ ਜ਼ਰੂਰ ਰੱਖਾਂਗੇ ਬਾਈ। ਘੋੜੇ ਦੀ ਮੇਰੀ ਸ਼ੁਰੂ ਤੋਂ ਹੀ ਰੀਝ ਰਹੀ ਹੈ ਘੋੜੇ ਦੇ ਰਾਈਡਿੰਗ ਕਰਨੀ। ਰਾਈਡਿੰਗ ਕੀਤੀ ਸਕੂਲ 'ਚ, ਸਕੂਲ ਟਾਈਮ ਰਾਈਡਿੰਗ ਕੀਤੀ ਹੈ, ਤੇ ਪਰ ਪਰਸਨਲ ਘੋੜੇ ਦੀ ਨਹੀਂ ਕੀਤੀ। ਜਿਵੇਂ ਆਪਦਾ ਹੋਵੇ ਨਾ ਘੋੜਾ, ਜਦੋਂ ਮਰਜ਼ੀ ਸਵੇਰੇ ਸ਼ਾਮ ਦੁਪਹਿਰੇ ਜਦੋਂ ਮਰਜ਼ੀ ਕੱਢ ਲਓ ਹਨਾ, ਪਰ ਉਹਦਾ ਵੀ ਕੋਈ ਟਾਈਮ ਹੁੰਦਾ। ਉਹ ਇੱਕ ਗੱਲ ਆ ਵੀ ਆਪਦੀ ਚੀਜ਼ ਆਪਦੀ ਹੁੰਦੀ ਬਾਈ। ਠੀਕ ਹੈ ਜੀ। ਬਾਕੀ ਆਪਣੇ ਵਲੌਗ ਦੇਖਦੇ ਰਹੋ। ਤੇ ਜਾਨਵਰ ਆਪਾਂ ਬਿਠਾਏ ਵੀ ਆ, ਆਹ ਦੇਖ ਲਓ ਬੈਠੇ ਰਹਿਣ ਦੋ, ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਮੈਂ ਲਾ ਦੂੰ ਇਹਨਾਂ ਨੂੰ। ਤੇ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਤੇ ਕੱਲ ਵਲੌਗ ਜ਼ਰੂਰ ਦੇਖਿਓ ਤੁਸੀਂ, ਭਾਪੇ ਵਾਲੇ ਸਾਰੇ ਕਬੂਤਰ ਰੰਗ ਲਾਵਾਂਗੇ। ਠੀਕ ਆ ਬਾਈ। ਤੇ ਬੱਚਿਆਂ ਨੂੰ ਵੱਧ ਤੋਂ ਵੱਧ ਛੋਟੇ ਹੁੰਦਿਆਂ ਨੂੰ ਜਾਲ 'ਚ ਪਾਇਆ ਕਰੋ, ਜਦੋਂ ਕਾਫੀ ਵੱਡੇ ਹੋ ਗਏ ਉਦੋਂ ਉਹਨਾਂ ਨੂੰ ਛਤਰੀ 'ਤੇ ਬਿਠਾਉਣ ਲੱਗ ਜਾਓ ਬਾਈ, ਕੋਲੇ ਰਹਿ ਕੇ ਜੀ। ਠੀਕ ਆ ਮਿੱਤਰੋ।